ਤੁਸੀਂ ਦੇਖ ਰਹੇ ਹੋ Nidar Punjabi Media, ਤੁਹਾਡੇ ਨਾਲ ਆ ਗੁਰਪ੍ਰੀਤ ਸਿੰਘ ਚੱਠਾ, ਲੈ ਕੇ ਹਾਜ਼ਰ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ। Sukhbir Badal ਖਿਲਾਫ akal takht ਸਾਹਿਬ ਦਾ ਸਖਤ ਫੈਸਲਾ, ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ, ਪੰਦਰਾਂ ਦਿਨ 'ਚ ਮੁਆਫੀ ਮੰਗਣ ਲਈ ਕਿਹਾ। Akal takht ਸਾਹਿਬ ਦੇ ਫੈਸਲੇ ਤੋਂ ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਨੂੰ ਲਗਾਇਆ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ, ਵਿਰੋਧੀਆਂ ਨੇ ਜਤਾਇਆ ਇਤਰਾਜ਼। ਪੰਜਾਬ ਦੇ ਸਪੈਸ਼ਲ ਚੀਫ ਸੈਕਟਰੀ ਨੇ ਖਾਦ ਮੰਤਰੀ ਨਾਲ ਕੀਤੀ ਮੁਲਾਕਾਤ, ਪੰਜਾਬ ਦੇ ਵਿੱਚ ਹੋਰ ਖਾਦ ਉਪਲਬਧ ਕਰਵਾਉਣ ਲਈ ਕਿਹਾ। ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਤੀਜਾ ਸੀਜ਼ਨ ਕਰਵਾਇਆ ਜਾ ਰਿਹਾ ਹੈ। ਬੀਤੇ ਦਿਨੀ ਸੀਐਮ bhagwant mann ਨੇ ਸੰਗਰੂਰ ਤੋਂ ਕੀਤੀ ਸੀ ਸ਼ੁਰੂਆਤ। ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਈ vinesh phogat, ਸਰਬੱਤ ਦੇ ਭਲੇ ਲਈ ਕੀਤੀ ਅਰਦਾਸ। ਲੋਕਮੰਚ ਪੰਜਾਬ ਵੱਲੋਂ ਪੁਰਸਕਾਰਾਂ ਦਾ ਐਲਾਨ, ਪੰਜਾਬ ਦੇ ਉੱਘੇ ਕਵੀ ਵਿਜੇ ਵਿਵੇਕ ਨੂੰ ਮਿਲੇਗਾ ਸੁਰਜੀਤ ਪਾਤਰ ਅਵਾਰਡ। ਵਿਆਹ ਕਰਵਾਉਣ ਤੋਂ ਇਨਕਾਰ ਕਰਨ ਤੇ ਲੜਕੇ ਨੇ ਲੜਕੀ ਨੂੰ ਲਗਾਈ ਅੱਗ, ਬਾਅਦ ਵਿੱਚ ਆਪਣੇ ਆਪ ਨੂੰ ਵੀ ਲਾਈ ਅੱਗ, ਦੋਵੇਂ ਹਸਪਤਾਲ 'ਚ ਦਾਖਲ। ਸੁਖਬੀਰ ਤੋਂ ਇਲਾਵਾ ਬਾਕੀ ਸਾਬਕਾ ਮੰਤਰੀਆਂ ਨੂੰ ਵੀ akal takht ਸਾਹਿਬ ਤੇ ਕੀਤਾ ਤਲਬ, ਜਲਦੀ ਹੀ ਪੇਸ਼ ਹੋਣ ਦੇ ਕੀਤੇ ਆਦੇਸ਼। ਐਨਆਈਏ ਦੀਆਂ ਰੇਡਾਂ ਨੂੰ ਲੈ ਕੇ ਕਿਸਾਨ ਆਗੂ sarwan singh pandher ਦਾ ਵੱਡਾ ਬਿਆਨ, ਕਿਹਾ ਕਿਸਾਨ ਐਨਆਈਏ ਦੀਆਂ ਰੇਡਾਂ ਤੋਂ ਡਰਨ ਵਾਲੇ ਨਹੀਂ। ਨਵੇਂ ਬਣੇ ਮੈਂਬਰ ਪਾਰਲੀਮੈਂਟ meet hayer ਦਾ ਵੱਡਾ ਬਿਆਨ, ਕਿਹਾ ਪੰਜਾਬ ਦੇ ਵਿੱਚ ਕੰਗਣਾ ਦੀ ਨਵੀਂ ਫਿਲਮ emergency ਤੇ ਲੱਗੇਗਾ ਬੈਨ। ਬਲਵਿੰਦਰ ਸਿੰਘ ਭੂੰਦੜ ਦਾ ਸੁਖਬੀਰ ਨੂੰ ਲੈ ਕੇ ਵੱਡਾ ਬਿਆਨ, ਕਿਹਾ sukhbir badal akal takht ਸਾਹਿਬ ਤੇ ਜ਼ਰੂਰ ਹੋਣਗੇ ਪੇਸ਼। ਸਾਬਕਾ ਐਮਪੀ ਸਿਮਰਨਜੀਤ ਮਾਨ ਨੇ ਫਿਰ ਸਾਧੇ ਕੰਗਣਾ ਤੇ ਨਿਸ਼ਾਨੇ, ਟਵੀਟ ਕਰਕੇ ਚੁੱਕੇ ਵੱਡੇ ਸਵਾਲ। Sukhbir badal ਨੂੰ ਤਨਖਾਹੀਆ ਕਰਾਰ ਦੇਣ ਤੇ ਪਰਮਿੰਦਰ ਸਿੰਘ ਢੀਂਡਸਾ ਨੇ ਕਿਹਾ, ਦੇਖਿਓ ਅੱਗੇ ਅੱਗੇ ਕੀ ਹੁੰਦਾ ਹੈ। ਲੁਧਿਆਣਾ 'ਚ ਨੌ ਸਾਲਾ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਹੋਈ ਫੇਲ, ਬੱਚੀ ਨੇ ਦੁਕਾਨਦਾਰ ਦੀਆਂ ਮਿੰਨਤਾਂ ਕਰਕੇ ਬਚਾਈ ਜਾਨ। ਫਿਰ ਸੁਰਖੀਆਂ ਦੇ ਵਿੱਚ ਆਈ ਤਾਜਪੁਰਾ ਰੋਡ ਦੀ ਸੈਂਟਰਲ ਜੇਲ੍ਹ, ਦੋ ਕੈਦੀਆਂ ਕੋਲੋਂ ਮਿਲਿਆ ਗਾਂਜਾ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਅਹਿਮ ਟਿੱਪਣੀ, ਕਿਹਾ ਪਤੀ ਪਤਨੀ ਨੂੰ ਇਕੱਠੇ ਰਹਿਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਹੋਰ ਗੈਂਗਰੇਪ ਦੀ ਘਟਨਾ ਆਈ ਸਾਹਮਣੇ, ਤਿੰਨ ਨੌਜਵਾਨਾਂ ਤੇ ਲੱਗੇ ਸੋਲਾਂ ਸਾਲਾ ਲੜਕੀ ਨਾਲ ਰੇਪ ਕਰਨ ਦੇ ਇਲਜ਼ਾਮ, ਪਹਿਲਾਂ ਪਿਆਈ ਸ਼ਰਾਬ ਤੇ ਬਾਅਦ ਵਿੱਚ ਕੀਤਾ ਰੇਪ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਫਿਰ ਲਿਖੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ, ਜਬਰ ਜਨਾਹ ਮਾਮਲੇ ਵਿੱਚ ਸਖਤ ਕਾਨੂੰਨ ਲਿਆਉਣ ਦੀ ਕੀਤੀ ਮੰਗ।
ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਅਟੈਚ ਹੋਇਆ ਰਿਲੀਜ਼, ਕੁਝ ਹੀ ਸਮੇਂ ਦੇ ਵਿੱਚ ਲੱਖਾਂ ਲੋਕਾਂ ਨੇ ਗੀਤ ਸੁਣਿਆ। ਪੰਜਾਬ 'ਚ ਮੌਸਮ ਵਿਭਾਗ ਦੀ ਵੱਡੀ ਭਵਿੱਖਬਾਣੀ, ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੀ ਜਤਾਈ ਸੰਭਾਵਨਾ। ਇਹ ਸਨ ਅੱਜ ਦੀਆਂ ਅਹਿਮ ਖਬਰਾਂ। ਲਗਾਤਾਰ ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਦਿਓ ਇਜਾਜ਼ਤ, ਧੰਨਵਾਦ।